ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਲਵਿੰਦਰ ਕੁਮਾਰ, ਪ੍ਰਧਾਨ, ਨਵਜੀਵਨ ਵੈਲਫੇਅਰ ਸੁਸਾਇਟੀ ਜਲੰਧਰ। ਸਾਰੀਆਂ ਸੰਗਤਾਂ ਨੂੰ, ਬ- ਦੇਸ਼ ਵਿਦੇਸ਼ ਵਿੱਚ ਬੈ- ਬੈਠੀਆਂ ਸਾਰੀਆਂ ਸੰਗਤਾਂ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਉਤਸਵ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਕਿ ਔਰ ਪਰਮਾਤਮਾ ਅੱਗੇ, ਸ੍ਰੀ ਗੁਰੂ ਨਾਨਕ ਦੇਵ ਜੀ ਅੱਗੇ ਅਰਦਾਸ ਕਰਦਾ ਕਿ ਵਿਸ਼ਵ ਦੇ ਵਿੱਚ ਸ਼ਾਂਤੀ ਬਣਾਈ ਰੱਖੇ ਔਰ ਵਿਸ਼ਵ ਨੂੰ ਜੋ ਵੀ ਸਮੱਸਿਆਵਾਂ ਆਉਂਦੀਆਂ, ਉਹ ਹੱਲ ਹੁੰਦੀਆਂ ਰਹਿਣ। ਜਿਵੇਂ ਕਿ ਅਸੀਂ ਗੁਰੂ ਨਾਨਕ ਦੇਵ ਜੀ ਦੀ ਅ, ਤੋਂ ਹੀ ਸਿੱਖਿਆ ਲੈਂਦੇ ਹਾਂ ਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਜਿਹੜੀ ਜਿਹੜੀ ਸਾਡੀ ਧਰਤੀ ਆ, ਉਹ ਮਾਤਾ ਆ, ਪਾਣੀ ਜਿਹੜਾ ਸਾਡਾ ਪਿਤਾ ਆ ਤੇ ਹਵਾ ਸਾਡੀ ਆ ਗੁਰੂ। ਤੇ ਅਸੀਂ ਅੱਜ ਅ, ਵਿਸ਼ਵ ਦੇ ਅੱਗੇ ਜਿਹੜੀ ਸਮੱਸਿਆ ਖੜੀ ਹੈ ਕਿ ਧਰਤੀ ਵੀ ਜਿਹੜੀ ਆ ਉਹ ਅ, ਸਹੀ ਨਹੀਂ ਰਹੀ ਔਰ ਕੁਛ ਵੀ ਜਿਹੜੀਆਂ ਦਵਾਈਆਂ ਖਾਦਾਂ ਤੋਂ ਬਗੈਰ ਉੱਗ ਨਹੀਂ ਰਿਹਾ, ਹਵਾ ਵੀ ਜਿਹੜੀ ਹੈ ਉਹ ਗੰਦੀ ਹੋ ਚੁੱਕੀ ਆ, ਸਾਹ ਲੈਣਾ ਔਖਾ ਹੋ ਗਿਆ ਔਰ ਪਾਣੀ ਵੀ ਜਿਹੜਾ ਹੈ ਉਹ ਗੰਦਾ ਹੋ ਚੁੱਕਾ ਹੈ, ਪੀਣ ਯੋਗ ਨਹੀਂ ਰਿਹਾ, ਅੱਜ ਬੋਤਲਾਂ 'ਚ ਵਿਕਣ ਲੱਗ ਗਿਆ। ਇਹ ਸਭ ਤੋਂ ਵੱਡੀ, ਮੈਂ ਸਮਝਦਾ ਕਿ ਵਿਸ਼ਵ ਦੀ ਸਮੱਸਿਆ ਹੈ। ਇਸ ਸਮੱਸਿਆ ਦੇ ਵਿੱਚੋਂ ਇਹ ਗੁਰੂ ਨਾਨਕ ਦੇਵ ਜੀ ਹੀ ਸਾਨੂੰ ਕੱਢ ਸਕਦੇ ਆ। ਅਸੀਂ ਉਹਨਾਂ ਦੀਆਂ ਸਿੱਖਿਆਵਾਂ ਤੇ ਚੱਲਦੇ ਹੋਏ ਇਹ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਦੇ ਸ਼ਬਦ ਨੂੰ ਆਪਣੇ ਮਨਾਂ ਵਿੱਚ ਅ, ਸਮੋ ਕੇ ਔਰ ਇਸ ਦੀ ਰੱਖਿਆ ਕਰੀਏ, ਧਰਤੀ ਦੀ ਵੀ ਰੱਖਿਆ ਕਰੀਏ, ਪਾਣੀ ਦੀ ਵੀ ਰੱਖਿਆ ਕਰੀਏ ਔਰ ਹਵਾ ਦੀ ਵੀ ਰੱਖਿਆ ਕਰੀਏ, ਤਾਂ ਕਿ ਧਰਤੀ ਦੇ ਉੱਤੇ ਮਨੁੱਖ ਦਾ ਜੀਵਨ ਜਿਹੜਾ ਹੋਰ ਲੰਬਾ ਸਮਾਂ ਚੱਲ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।